ਆਪਾਂ ਕੁਝ ਗੱਲਬਾਤ ਕਰਾਂਗੇ ਭਾਰਤ ਅਤੇ ਕੈਨੇਡਾ ਦੇ ਸਬੰਧਾਂ ਦੀ।
ਜੀ।
ਜਦੋਂ ਜਸਟਿਨ ਟਰੂਡੋ ਇੱਥੇ ਪ੍ਰਾਈਮ ਮਿਨਿਸਟਰ ਸੀ ਤੇ ਮੋਦੀ ਸਾਹਿਬ ਉੱਧਰ ਪ੍ਰਾਈਮ ਮਿਨਿਸਟਰ ਸੀ, ਤੇ ਕੁਝ ਕਾਰਨਾਂ ਕਰਕੇ ਜਿਹੜੇ ਸਬੰਧ ਜਿਹੜੇ ਸੀਗੇ ਜੀ ਕੈਨੇਡਾ ਤੇ ਭਾਰਤ ਦੇ ਵਿਗੜ ਗਏ ਸੀ, ਕੜਵਾਹਟ ਜਿਹੜੀ ਹੈ ਜੀ ਕੁਝ ਰਿਲੇਸ਼ਨਸ ਦੇ ਵਿੱਚ ਆ ਗਈ ਸੀ। ਤੇ ਹੁਣ ਨਵੀਂ ਸਰਕਾਰ ਕੈਨੇਡਾ ਦੇ ਵਿੱਚ ਬਣ ਗਈ ਹੈ ਤੇ ਕੁਝ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਹੁਣ ਉਹਨਾਂ ਸਬੰਧਾਂ ਨੂੰ ਸੁਧਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਕੀ ਸੱਚ ਹੈ ਜੀ ਇਹਦੇ ਵਿੱਚ?
ਸਬੰਧਾਂ ਦਾ ਜਿਹੜਾ ਇਤਿਹਾਸ ਹੈ ਉਹ ਕੋਈ ਬਹੁਤਾ ਵਧੀਆ ਨਹੀਂ।
ਜੀ।
ਪਹਿਲਾਂ ਵੀ ਇਹ ਤੇ ਚਲੋ ਜਸਟਿਨ ਟਰੂਡੋ ਤੇ ਨਰਿੰਦਰ ਮੋਦੀ ਦਾ ਸਮਾਂ ਆ ਗਿਆ, ਉਹਨਾਂ ਤੋਂ ਪਹਿਲਾਂ ਵੀ ਸਬੰਧ ਵਿਗੜੇ ਰਹੇ ਨੇ ਜੀ, ਬਹੁਤੇ ਸੁਖਾਵੇਂ ਕਦੀ ਨਹੀਂ ਰਹੇ, ਠੀਕ ਠਾਕ ਜਾਂ ਚਲੋ ਮੰਨ ਲੈਂਦੇ ਹਾਂ।
ਜੀ। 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 ਹੂੰ
ਪਰ ਮੈਨੂੰ ਲੱਗਦਾ ਉਸ ਵੇਲੇ ਜ਼ਿਆਦਾ ਵਿਗੜ ਗਏ ਜਦੋਂ ਜਸਟਿਨ ਟਰੂਡੋ ਹੁਣਾਂ ਨੇ ਨਰਿੰਦਰ ਮੋਦੀ ਨੂੰ ਇਹ ਕਹਿ ਦਿੱਤਾ ਕਿ ਮੇਰੀ ਵਜ਼ਾਰਤ ਦੇ ਵਿੱਚ ਜ਼ਿਆਦਾ ਸਿੱਖ ਹੈਗੇ ਨੇ ਤੁਹਾਡੀ ਵਜ਼ਾਰਤ ਦੇ ਨਾਲੋਂ।
ਹੂੰ ਹੂੰ ਬਿਲਕੁਲ।
ਉਹਦੇ ਤੋਂ ਬਾਅਦ ਜਸਟਿਨ ਟਰੂਡੋ ਇੰਡੀਆ ਜਾਂਦੇ ਨੇ, ਅੱਗੇ ਸਾਰਿਆਂ ਨੂੰ ਪਤਾ ਹੈ ਕਿ ਕੀ ਕੀ ਹੋਇਆ, ਕਿਵੇਂ ਹੋਇਆ।
ਜੀ।
ਉਸ ਤੋਂ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦਾ ਕਤਲ ਹੋ ਜਾਂਦਾ।
ਜੀ।
ਉਸ ਕਤਲ ਨੂੰ ਲੈ ਕੇ ਜਸਟਿਨ ਟਰੂਡੋ ਹੋਣੀ ਪਾਰਲੀਮੈਂਟ ਦੇ ਵਿੱਚ ਖਲੋ ਕੇ ਕਹਿੰਦੇ ਨੇ ਵੀ ਇਹਦੇ ਵਿੱਚ ਭਾਰਤ ਸਰਕਾਰ ਦਾ ਹੱਥ ਹੈ।
ਜੀ।
ਉਹਨਾਂ ਨੇ ਕਿਹਾ ਤੇ ਮਗਰੋਂ RCMP ਨੇ ਉਸ ਗੱਲ ਨੂੰ ਸੈਕੰਡ ਕੀਤਾ ਕਿ ਇੰਡੀਅਨ ਗਵਰਨਮੈਂਟ ਦੇ ਕੁਝ ਖਾਸ ਬੰਦੇ ਜਿਹੜੇ ਸੀ ਉਹ ਉਹਦੇ ਵਿੱਚ ਇਨਵੋਲਵ ਸੀ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਜਿਹੜੇ ਗੁਰਪਤਵੰਤ ਪੰਨੂ ਹੁਣਾਂ ਨੂੰ ਮਾਰਨ ਦੇ ਕੇਸ ਦੇ ਵਿੱਚ, ਸਾਜ਼ਿਸ਼ ਰਚਣ ਦੇ ਕੇਸ ਦੇ ਵਿੱਚ ਇੱਕ ਵਿਅਕਤੀ ਦਾ ਨਾਮ ਆਉਂਦਾ ਜਿਹੜਾ ਕਿ ਇਸ ਵੇਲੇ ਅਮਰੀਕਾ ਦੀ ਹਿਰਾਸਤ ਵਿੱਚ ਹੈ, ਲੰਬੀ ਜਾਂਚ ਚੱਲਦੀ ਹੈ, ਉਹ ਚੱਲ ਰਹੀ ਹੈ।
ਹੂੰ ਹੂੰ ਜੀ।
ਭਾਰਤ ਦੇ ਨਾਲ ਕੈਨੇਡਾ ਦੇ ਸਬੰਧ ਜਿਹੜੇ ਸੀ ਵਿਗੜਦੇ ਵਿਗੜਦੇ ਵਿਗੜ ਗਏ।
ਹੂੰ ਹੂੰ
ਕੁਝ ਲੋਕਾਂ ਨੇ ਗੱਲ ਕੀਤੀ, ਜਿਨ੍ਹਾਂ ਵਿੱਚੋਂ ਸਟੀਫਨ ਹਾਰਪਰ ਇੱਕ ਸਾਬਕਾ ਪ੍ਰਾਈਮ ਮਿਨਿਸਟਰ ਸੀ, ਜਿਨ੍ਹਾਂ ਨੇ ਪਿੱਛੇ ਜਿਹੇ ਕਿਹਾ, ਇੰਡੀਆ ਜਾ ਕੇ ਇੱਕ ਜਗ੍ਹਾ ਤੇ ਬੋਲ ਰਹੇ ਸੀ, ਕਹਿੰਦੇ ਇੰਨੇ ਵਿਗੜਨੇ ਨਹੀਂ ਸੀ ਚਾਹੀਦੇ, ਇਹਨਾਂ ਨੂੰ ਠੀਕ ਕੀਤਾ ਜਾ ਸਕਦਾ ਹੈ।
ਹੂੰ ਹੂੰ
ਉਹਨਾਂ ਨੇ ਪਤਾ ਨਹੀਂ ਕੀ ਸੋਚਿਆ ਹੋਵੇਗਾ, ਉਹ ਵੀ ਪ੍ਰਾਈਮ ਮਿਨਿਸਟਰ ਰਹੇ ਨੇ, ਉਦੋਂ ਕਿੰਨੇ ਕੁ ਵਧੀਆ ਸੀ।
ਜੀ।
ਜਦੋਂ ਉਹ ਇੰਡੀਆ ਗਏ ਸੀ ਐਜ਼ ਏ ਪ੍ਰਾਈਮ ਮਿਨਿਸਟਰ, ਉਸ ਵੇਲੇ ਵੀ ਮਹਾਰਾਣੀ ਪਰਨੀਤ ਕੌਰ ਜਿਹੜੀ ਵਿਦੇਸ਼ ਰਾਜ ਮੰਤਰੀ ਸੀ, ਉਹਨਾਂ ਨੇ ਲਾਗੇ ਬਿਠਾ ਕੇ ਇਹ ਕਿਹਾ ਸੀ ਕਿ ਤੁਸੀਂ ਖਾਲਿਸਤਾਨੀਆਂ ਨੂੰ ਬਹੁਤ ਸ਼ਹਿ ਦੇ ਰਹੇ ਹੋ।
ਜੀ।
ਇਹ ਡਾਕਟਰ ਮਨਮੋਹਨ ਸਿੰਘ ਸਰਕਾਰ ਦੇ ਵੇਲੇ ਦੀ ਗੱਲ ਹੈ।
ਜੀ।
ਅੱਛਾ, ਹੁਣ ਸਿੱਖਾਂ ਦੇ ਆਪਣੇ ਮਸਲੇ ਨੇ, ਸਿੱਖਾਂ ਨੂੰ ਹੱਕ ਵੀ ਹੈ ਰੱਖਣ ਦਾ, ਤੇ ਸਰਕਾਰਾਂ ਜਿਹੜੀਆਂ, ਭਾਰਤ ਦੀ ਸਰਕਾਰ ਆ ਉਹ ਕੁਝ ਹੋਰ ਤਰੀਕੇ ਨਾਲ ਡਿਫਰੈਂਟਲੀ ਇਹਨੂੰ ਜਿਹੜਾ ਉਹ ਹੈਂਡਲ ਕਰਦੀ ਰਹੀ ਹੈ ਹੁਣ ਤੱਕ।
ਜੀ।
ਆਪਾਂ ਉਹਦੇ ਵਿੱਚ ਨਹੀਂ ਜਾਂਦੇ। ਜਿਹੜੀ ਤਾਜ਼ਾ ਗੱਲ ਹੈ ਉਹ ਇਹ ਹੈ ਕਿ ਕੈਨੇਡਾ ਦੇ ਵਿੱਚ ਐਕਸਟਰਨਲ ਅਫੇਅਰਸ ਮਿਨਿਸਟਰ ਅਨੀਤਾ ਆਨੰਦ ਬਣੇ ਨੇ, ਉਹਨਾਂ ਦੀ ਗੱਲ ਕਰਦੇ ਹਾਂ ਜੀ।
ਜੀ।
ਅਨੀਤਾ ਆਨੰਦ ਭਾਰਤੀ ਮੂਲ ਦੇ ਨੇ, ਫੋਰਨ ਅਫੇਅਰਸ ਮਿਨਿਸਟਰ ਉਹ ਬਣੇ ਨੇ ਤੇ ਉਹਨਾਂ ਨੇ ਕਿਹਾ ਸੀ ਕਿ ਭਾਰਤ ਦੇ ਨਾਲ ਸਬੰਧਾਂ ਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਕਿ ਉੱਥੇ ਦੇ ਜਿਹੜੇ ਫੋਰਨ ਅਫੇਅਰਸ ਮਿਨਿਸਟਰ ਨੇ ਉਹਨਾਂ ਦੇ ਨਾਲ 25 ਤਰੀਕ ਨੂੰ ਸ਼ਾਇਦ ਐਸੇ ਨੂੰ ਉਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਹੈ। ਤੇ ਹੁਣ ਜਦੋਂ ਉਹਨਾਂ ਨੇ ਕੋਈ ਗੱਲ ਇਹ ਨਹੀਂ ਇਹ ਸਾਹਮਣੇ ਲਿਆਂਦੀ ਕਿ ਸਬੰਧ ਠੀਕ ਹੋ ਰਹੇ ਨੇ ਜਾਂ ਕਿਹੜਾ ਕਦਮ ਅਸੀਂ ਚੁੱਕ ਰਹੇ ਹਾਂ ਜਾਂ ਜਿਹੜੀ ਜਾਂਚ ਚੱਲ ਰਹੀ ਹੈ ਉਹਦੇ ਵਿੱਚ ਕੀ ਹੋ ਰਿਹਾ। ਇਹ ਕਹਿੰਦੇ ਰਹੀ ਹੈ ਕੈਨੇਡੀਅਨ ਸਰਕਾਰ ਕਿ ਭਾਰਤ ਸਰਕਾਰ ਸਾਨੂੰ ਜਾਂਚ ਦੇ ਵਿੱਚ ਸਹਿਯੋਗ ਕਰੇ ਜੋ ਭਾਈ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਤਲ ਹੋਇਆ ਸੀ।
ਪਰ ਉਸ ਤੋਂ ਬਾਅਦ ਜਾਂਚ ਦੇ ਵਿੱਚ ਸਹਿਯੋਗ ਦਾ ਆਲਮ ਇਹ ਰਿਹਾ ਕਿ ਦੋਵਾਂ ਦੇਸ਼ਾਂ ਨੇ ਇੱਕ ਦੂਸਰੇ ਦੇ ਡਿਪਲੋਮੈਟ ਕੇ ਕੱਢ ਦਿੱਤੇ ਤੇ ਇਸ ਵੇਲੇ ਹਾਲਤ ਇਹ ਹੈ ਕਿ ਦੋਵਾਂ ਦੇਸ਼ਾਂ ਦੇ ਵਿੱਚ ਹੀ ਇੱਕ ਦੂਸਰੇ ਦਾ ਰਾਜਦੂਤ ਨਹੀਂ ਹੈ, ਐਂਬੈਸਡਰ ਨਹੀਂ ਹੈ, ਔਰ ਨਾ ਕੈਨੇਡਾ ਦੇ ਵਿੱਚ ਇੰਡੀਆ ਦਾ ਹੈ, ਨਾ ਇੰਡੀਆ ਦੇ ਵਿੱਚ ਕੈਨੇਡਾ ਦਾ। ਐਮਬੈਸੀਆਂ ਜਿਹੜੀਆਂ ਨੇ ਖੁੱਲੀਆਂ ਹੋਈਆਂ ਨੇ। ਸੁਬਰਾਮਨੀਅਮ ਜੈਸ਼ੰਕਰ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹਦੀ ਡਿਟੇਲ ਤਾਂ ਨਹੀਂ ਆਈ, ਪਰ ਹੁਣ ਅਨੀਤਾ ਆਨੰਦ ਹੋਰਾਂ ਨੇ ਕਿਹਾ ਕਿ ਅਸੀਂ ਇੰਡੀਆ ਨਾਲ ਸੰਬੰਧ ਸੁਧਾਰਾਂਗੇ, ਪਰ ਇੱਕ ਸਟੈਪ, ਇੱਕ ਕਦਮ ਇੱਕ ਵਾਰੀ ਚੁੱਕਾਂਗੇ। ਹੁਣ ਇਹ ਕਿਵੇਂ ਚੁੱਕਣਾ? ਇਹਦੇ ਵਿੱਚ ਬਹੁਤਾ ਵੱਡਾ ਕਾਰਨ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੀ ਲੱਗ ਰਹੇ ਨੇ। ਉਹ ਕਾਰਨ ਇਹ ਹੈ ਕਿ ਜਦੋਂ ਦਾ ਡੋਨਲਡ ਟਰੰਪ ਨੇ ਵਪਾਰਕ ਨੀਤੀਆਂ ਕੱਸ ਦਿੱਤੀਆਂ ਨੇ ਤੇ ਕੈਨੇਡਾ ਨੂੰ ਸਬਕ ਸਿਖਾਉਣ ਦਾ ਉਹਨਾਂ ਨੇ ਮਨ ਦੇ ਵਿੱਚ ਤੱਕਿਆ ਹੈ, ਬਲਕਿ ਸਾਰੇ ਹੀ ਦੁਨੀਆ ਦੇ ਦੁਆਲੇ ਹੋਏ ਨੇ, ਤੇ ਕੈਨੇਡਾ ਵਾਲੇ ਹੋਰ ਮੰਡੀਆਂ ਤਲਾਸ਼ਣ ਲੱਗੇ ਨੇ ਕਿ ਅਸੀਂ ਆਪਣੇ ਆਰਥਿਕ ਸੰਬੰਧ ਹੋਰ ਕਿੱਥੇ-ਕਿੱਥੇ ਮਜ਼ਬੂਤ ਕਰਨੇ ਨੇ। ਕੀ ਭਾਰਤ ਨਾਲ ਹੋ ਸਕਦੇ ਨੇ? ਕੀ ਚਾਈਨਾ ਨਾਲ ਹੋ ਸਕਦੇ ਨੇ? ਚਾਈਨਾ ਨਾਲ ਪਹਿਲਾਂ ਕੈਨੇਡਾ ਦੇ ਸੰਬੰਧ ਬਹੁਤੇ ਵਧੀਆ ਨਹੀਂ। ਹੋਰਨਾਂ ਮੁਲਕਾਂ ਦੇ ਵਿੱਚ, ਯੂਰਪ ਦੇ ਵਿੱਚ ਕੈਨੇਡਾ ਵਾਲੇ ਕੀ ਵੇਚ ਖਰੀਦ ਸਕਦੇ ਨੇ, ਕੀ ਵਪਾਰ ਹੋ ਸਕਦਾ ਹੈ? ਇਸ ਵੇਲੇ ਅਨੀਤਾ ਆਨੰਦ ਹੋਰੀ ਖੁਦ ਇਹ ਕਹਿ ਚੁੱਕੇ ਨੇ ਕਿ ਮੇਰਾ ਪੋਰਟਫੋਲੀਓ ਜਿਹੜਾ ਹੈ ਉਹ ਇਕਨੋਮਿਕ ਬੇਸਡ ਹੋਵੇਗਾ, ਆਰਥਿਕਤਾ ਤੇ ਬੇਸ ਹੋਵੇਗਾ, ਅਸੀਂ ਉਸੇ ਚੀਜ਼ ਨੂੰ ਅੱਗੇ ਵਧਾਵਾਂਗੇ। ਹੁਣ ਮਾਰਕ ਕਾਰਨੀ ਹੋਣਾਂ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਜੇ ਇੰਡੀਆ ਦਾ ਜਿਹੜਾ ਟ੍ਰੇਡ ਵਾਰ ਦੇ ਵਿੱਚ ਕੋਈ ਚੰਗਾ ਰੋਲ ਇੰਡੀਆ ਪਲੇ ਕਰ ਸਕਦਾ ਹੈ ਜਾਂ ਕੈਨੇਡਾ ਨਾਲ ਕੋਈ ਵਪਾਰ ਕਰ ਸਕਦਾ ਹੈ, ਤੇ ਤੁਸੀਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਦੋਵਾਂ ਦੇਸ਼ਾਂ ਦੀ ਅਣਬਣ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਨੇ ਕਿ ਟ੍ਰੇਡ ਵਾਰ ਦੇ ਚੱਲਦਿਆਂ ਇੰਡੀਆ ਸਾਡਾ ਅਲਾਈ ਹੈ, ਪਰ ਮਿਊਚੁਅਲ ਰਿਸਪੈਕਟ ਦੇ ਨਾਲ ਜਿਹੜੇ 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 ਕੁਝ ਕਾਰਨ ਨੇ ਕਿ ਜਿਨ੍ਹਾਂ ਦੇ ਵਿੱਚ ਸਾਨੂੰ ਲੱਗੇ ਕਿ ਇਸ ਮੁੱਦੇ ਤੇ ਸਮਝੌਤਾ ਨਹੀਂ ਹੋ ਸਕਦਾ, ਉਹ ਨਹੀਂ ਕਰਾਂਗੇ, ਬਾਕੀ ਕੰਮ ਅਸੀਂ ਕਰਨ ਨੂੰ ਤਿਆਰ ਹੋਵਾਂਗੇ। ਸੋ ਇੰਡੀਆ ਦੇ ਵਿੱਚ ਕੈਨੇਡਾ ਵਾਲੇ ਕੀ ਬਿਜ਼ਨਸ ਕਰਨਾ ਚਾਹੁੰਦੇ ਨੇ? ਇਹਦੇ ਵਿੱਚ ਕੈਨੇਡਾ ਦੇ ਇਕਨੋਮਿਕ ਇੰਟਰਸਟ ਲਈ Business Council of Canada ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਜੁਲਾਈ ਦੇ ਵਿੱਚ ਵਿਜ਼ਿਟ ਰੱਖਿਆ ਹੋਇਆ ਹੈ ਕਿ ਉੱਥੇ ਜਾ ਕੇ ਅਸੀਂ ਆਪਣੀ ਗੱਲਬਾਤ ਕਰਨੀ ਹੈ। ਜਿਨ੍ਹਾਂ ਨੂੰ ਲੱਗਦਾ ਹੋਵੇ ਕਿ ਕੈਨੇਡਾ ਦਾ ਇੰਡੀਆ ਨਾਲ ਬਹੁਤਾ ਬਿਜ਼ਨਸ ਨਹੀਂ ਹੈ, ਮੈਂ ਦੱਸ ਦੇਵਾਂ ਕਿ ਹਰ ਕੈਨੇਡੀਅਨ ਜੋ ਪੇ ਚੈੱਕ ਲੈਂਦਾ ਹੈ, ਜੋ ਉਸਨੂੰ ਤਨਖਾਹ ਮਿਲਦੀ ਹੈ, ਉਹਦੇ ਵਿੱਚ CPP ਕੱਟੀ ਜਾਂਦੀ ਹੈ, Canadian Pension Plan। Canadian Pension Plan ਕੋਲ ਬਹੁਤ ਵਾਧੂ ਬਿਲੀਅਨਸ ਡਾਲਰਸ ਪਏ ਨੇ, ਜਿਹੜੇ ਉਹਨਾਂ ਨੇ ਦੁਨੀਆ ਵਿੱਚ ਤੇ ਕੈਨੇਡਾ ਵਿੱਚ ਤੇ USA ਵਿੱਚ, ਏਸ਼ੀਆ ਦੇ ਮੁਲਕਾਂ ਦੇ ਵਿੱਚ ਥਾਂ ਥਾਂ ਤੇ ਇਨਵੈਸਟ ਕੀਤੇ ਹੋਏ ਨੇ। ਤੇ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਇੰਡੀਆ ਦੇ ਵਿੱਚ ਵੀ ਇਨਵੈਸਟ ਕੀਤੇ ਹੋਏ ਨੇ CPP ਨੇ ਪੈਸੇ, ਕੈਨੇਡਾ ਪੈਨਸ਼ਨ ਪਲਾਨ ਦੇ ਸਰਕਾਰੀ ਪੈਸੇ ਕਿੱਥੇ ਨੇ? ਪਾਵਰ ਹਾਊਸ ਲੱਗੇ ਹੋਏ ਨੇ, ਸੋਲਰ ਪ੍ਰੋਜੈਕਟ ਲੱਗੇ ਹੋਏ ਨੇ, ਸ਼ਾਪਿੰਗ ਮਾਲਸ ਤੱਕ ਬਣੇ ਹੋਏ ਨੇ, ਹਾਈਵੇਜ਼ ਤੇ ਜੋ ਪੈਸੇ ਕੱਟੇ ਜਾਂਦੇ ਨੇ, ਟੋਲ ਪਲਾਜ਼ੇ ਬਣੇ ਹੋਏ ਨੇ, ਉੱਥੇ ਵੀ ਇਨਵੈਸਟ ਕੀਤੇ ਹੋਏ ਨੇ। ਇਹ ਸਾਊਥ ਇੰਡੀਆ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪ੍ਰੋਜੈਕਟ ਨੇ ਜਿਨ੍ਹਾਂ ਦੇ ਵਿੱਚ ਕੈਨੇਡਾ ਨੇ ਇਨਵੈਸਟਮੈਂਟ ਕੀਤੀ ਹੋਈ ਹੈ।
ਤੇ ਜਦੋਂ ਸਬੰਧ ਜ਼ਿਆਦਾ ਵਿਗੜੇ ਸੀ ਤਾਂ ਭਾਰਤ ਸਰਕਾਰ ਨੇ ਕਹਿ ਦਿੱਤਾ ਸੀ ਕਿ ਯੈਸ, ਕੈਨੇਡਾ ਦੀ ਇਨਵੈਸਟਮੈਂਟ ਹੈ, ਜੇ ਉਹ ਵਾਪਸ ਲਿਜਾਣੀ ਚਾਹਣ ਤੇ ਲਿਜਾ ਸਕਦੇ ਨੇ, ਪਰ ਉਹ ਇਨਵੈਸਟਮੈਂਟ ਅਜੇ ਵੀ ਮੌਜੂਦ ਹੈ। ਸੋ ਇਹ ਜਿਹੜੇ ਸਬੰਧ ਸੁਧਾਰਨ ਦੀ ਗੱਲ ਕੀਤੀ ਹੈ, ਅਸੀਂ ਨਹੀਂ ਕਰ ਰਹੇ, ਇਹ ਅਨੀਤਾ ਆਨੰਦ ਹੋਰਾਂ ਨੇ ਕੀਤੀ ਹੈ, ਕੈਨੇਡਾ ਦੀ ਜਿਹੜੀ ਮਿਨਿਸਟਰ ਹੈ। ਇਹ ਗੱਲ ਕਿੰਨੀ ਕੁ ਅੱਗੇ ਵਧਦੀ ਹੈ ਜਾਂ ਅੱਗੇ ਨਹੀਂ ਵਧਦੀ, ਇਹਦੇ ਬਾਰੇ ਅਸੀਂ ਗੱਲਬਾਤ ਜਿਹੜੀ ਹੈ ਜੀ ਅੱਗੇ ਚੱਲ ਕੇ ਕਰਾਂਗੇ।